ਯੂਥ ਵੈੱਲਫੇਅਰ ਸਪੋਰਟਸ ਕਲੱਬ ਪਿੰਡ ਮੋਠਾਂਵਾਲ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਵੱਲੋਂ 12ਵਾਂ ਕਬੱਡੀ ਕੱਪ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖੇਡਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਪੱਤਰਕਾਰਾਂ ਦੀ ਲੋੜ, ਚਾਹਵਾਨ ਉਮੀਦਵਾਰ ਸੰਪਰਕ ਕਰਨ। ਵਧੀਆ ਕਲਾਸੀਫਾਈਡ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ।
ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਮੋਠਾਂਵਾਲ ਵਿਖੇ ਬਹੁਤ ਸ਼ਾਨਦਾਰ ਟੂਰਨਾਮੈਂਟ ਹੋ ਰਿਹਾ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਪ੍ਰਬੰਧਕ ਕਮੇਟੀ ਨਾਲ। ਹਾਂਜੀ ਪ੍ਰਧਾਨ ਸਾਹਿਬ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਮੋਠਾਂਵਾਲ ਵਿਖੇ ਇੰਨਾ ਸ਼ਾਨਦਾਰ ਟੂਰਨਾਮੈਂਟ ਹੋ ਰਿਹਾ ਹੈ, ਇਸ ਬਾਰੇ ਕੀ ਕਹਿਣਾ ਹੈ?
ਯੂਥ ਸਪੋਰਟਸ ਕਲੱਬ ਮੋਠਾਂਵਾਲ ਵੱਲੋਂ ਜਿਹੜਾ 12ਵਾਂ ਕਬੱਡੀ ਕੱਪ ਕਰਾਇਆ ਜਾ ਰਿਹਾ, ਇਹ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਆ। ਜੋ ਨਸ਼ਿਆਂ ਦਾ ਪੰਜਵਾਂ ਦਰਿਆ ਵਗ ਰਿਹਾ ਔਰ ਮਾੜੇ ਅਨਸਰ ਪੈਦਾ ਹੋਏ, ਉਹਨੂੰ ਠੱਲ੍ਹ ਪਾਉਣ ਵਾਸਤੇ ਕਿ ਉਹਨਾਂ ਦੀ ਜਵਾਨੀ ਨੂੰ ਸਾਂਭਿਆ ਜਾ ਸਕੇ। ਤੇ ਇਸ ਨੂੰ ਸਿਰੇ ਚਾੜ੍ਹਨ ਵਾਸਤੇ ਸਾਡੀ ਪੂਰੀ ਟੀਮ ਨੇ, ਦੋਵੇਂ ਪੰਚਾਇਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਸਰਪੰਚ ਮਨਦੀਪ ਸਿੰਘ, ਸਰਪੰਚ ਗੁਰਪ੍ਰੀਤ ਸਿੰਘ ਵੱਲੋਂ ਔਰ ਮੇਰੇ NRI ਵੀਰਾਂ ਦੇ ਬੇਅੰਤ ਸਿੰਘ ਵੜੈਚ, ਉਹਨਾਂ ਦੇ ਭਰਾਵਾਂ ਵੱਲੋਂ ਔਰ ਚੀਮਾ ਪਰਿਵਾਰ ਵੱਲੋਂ, ਕਾਹਲੋਂ ਪਰਿਵਾਰ ਵੱਲੋਂ ਔਰ ਜਿੰਨੇ ਵੀ NRI ਵੀਰ ਆ, ਘੁੰਮਣ ਸਾਹਿਬ, ਜਿੰਨੇ ਵੀ NRI ਵੀਰ ਆ, ਸਾਰਿਆਂ ਨੇ ਸਹਿਯੋਗ ਦੇ ਕੇ ਸਿਰੇ ਚੜ੍ਹਾਇਆ ਇਹਨੂੰ ਔਰ ਮੈਂ ਧੰਨਵਾਦ ਕਰਨਾ ਚਾਹੁੰਦਾ। ਇਹ ਕਬੱਡੀ ਕਲੱਬ ਦੇ ਵਿੱਚ 25 ਟੀਮਾਂ 65 ਕਿਲੋ ਦੀਆਂ ਤੇ ਘੱਟ ਤੋਂ ਘੱਟ 20 ਟੀਮਾਂ 70 ਕਿਲੋ ਦੇ ਭਾਗ ਲਿਆ ਵਾ। ਔਰ ਜਿਹੜੇ ਬੰਦੇ ਜਿੱਤੇ ਆ, ਉਹਨੂੰ ਵਧਾਈਆਂ, ਔਰ ਜਿਹੜੇ ਹਾਰ ਗਏ, ਹੋਰ ਮਿਹਨਤ ਕਰਨ ਦਾ ਉਹ ਸੱਦਾ, ਔਰ ਜਿਹੜੀਆਂ ਅੱਠ ਅਕੈਡਮੀਆਂ ਖੇਡ ਰਹੀਆਂ ਹੁਣ, ਉਹ ਇੱਕ ਸੱਦਾ ਦੇਣਾ ਵਾ ਸਾਰੀਆਂ ਟੀਮਾਂ ਨੂੰ ਜਾਂ ਸਾਰੇ ਖਿਡਾਰੀਆਂ ਨੂੰ ਵੀ ਆਪਣੀ ਹੋਰ ਮਿਹਨਤ ਕਰ ਸਕਣ ਤੇ ਉਹਨਾਂ ਵਾਂਗੂ ਬਣ ਸਕਣ। ਸਾਡੇ ਕਲੱਬ ਵੱਲੋਂ ਸਾਈਕਲ ਰੇਸ ਕਰਾਈ ਗਈ ਆ ਔਰ ਉਹਦੇ ਵਿੱਚ ਜੇਤੂ ਸਾਡੇ ਬੰਦੇ ਇਨਾਮ ਦਿੱਤੇ ਗਏ ਆ ਔਰ ਬੱਚਿਆਂ ਦੀਆਂ 14-16 ਸਾਲ ਦੀਆਂ ਬੱਚਿਆਂ ਦੀਆਂ ਦੌੜਾਂ ਕਰਾਈਆਂ ਗਈਆਂ ਔਰ ਐਥਲੈਟਿਕ ਕਰਾਈ ਗਈ। ਉਹਨਾਂ ਜਿਹੜੇ ਬੱਚੇ ਸਾਡੇ ਮੋਠਾਂਵਾਲ ਦੇ, ਅਸੀਂ ਚਾਹੁੰਦੇ ਹਾਂ ਕਿ ਉਹ ਵੱਡੀਆਂ ਪਲਾਂਘਾਂ ਭਰਨ ਔਰ ਆਪਣੇ ਪਿੰਡ ਦਾ ਔਰ ਆਪਣੇ ਦੇਸ਼ ਦਾ ਨਾਮ ਆ, ਉਹ ਸਾਰੇ ਸੰਸਾਰ ਵਿੱਚ ਰੋਸ਼ਨ ਕਰਨ। ਮੈਂ ਧੰਨਵਾਦ ਕਰਨਾ ਚਾਹੁੰਦਾ 365 ਦਾ ਕਿ ਜਿਨ੍ਹਾਂ ਨੇ ਇਹ ਟੂਰਨਾਮੈਂਟ ਨੂੰ ਕਵਰ ਕੀਤਾ ਔਰ ਸਾਰੇ ਵਰਲਡ ਵਿੱਚ ਦਿਖਾਇਆ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਐਨਆਰਆਈ ਵੀਰਾਂ ਦਾ ਔਰ ਮੇਰੇ ਪਿੰਡ ਦੇ ਪੰਚਾਇਤਾਂ ਦਾ, ਮੇਰੇ ਪਿੰਡ ਦੇ ਨੰਬਰਦਾਰਾਂ ਦਾ, ਮੇਰੇ ਪਿੰਡ ਦੇ ਪੰਚਾਂ ਸਰਪੰਚਾਂ ਦਾ, ਜਿਨ੍ਹਾਂ ਨੇ ਸਹਿਯੋਗ ਦੇ ਕੇ ਇਹ ਸਾਰਾ ਕੰਮ ਸਿਰੇ ਚੜ੍ਹਾਇਆ। ਉਹ ਅਸੀਂ ਤੇ ਬਾਹਰ ਬੈਠੇ ਸੀਗੇ, ਇਹ ਸਾਰਾ ਕੰਮ ਇਹ ਮਨਦੀਪ ਸਿੰਘ ਨੇ, ਗੁਰਪ੍ਰੀਤ ਸਿੰਘ ਨੇ ਔਰ ਮੇਰੇ ਰਵਿੰਦਰ ਸਿੰਘ ਨੇ, ਠੇਕੇਦਾਰ ਨੇ ਇਹਦਾ ਸਿਰੇ ਚੜ੍ਹਾਇਆ ਬਹੁਤ ਵੱਡਾ। ਔਰ ਸਾਰਿਆਂ ਨੇ ਸਹਿਯੋਗ ਦਿੱਤਾ ਵਿੱਚ। ਔਰ ਲੰਗਰ ਚੱਲ ਰਿਹਾ ਵਾ, ਉਹਦੇ ਵਿੱਚ ਮੇਰਾ ਛੋਟਾ ਭਰਾ ਵਾ, ਉਹ ਲੰਗਰ ਦੀ ਸੇਵਾ ਕਰ ਰਿਹਾ, ਉਹਦਾ ਵੀ ਧੰਨਵਾਦ ਹੈ। ਔਰ ਐਨਆਰਆਈ ਵੀਰਾਂ ਦਾ ਧੰਨਵਾਦ ਹੈ, ਔਰ ਜਿੰਨੀ ਸੰਗਤ ਵੇਖਣ ਆਈ ਆ, ਔਰ ਸੰਗਤ ਦਾ ਵੀ ਧੰਨਵਾਦ ਆ। ਉਹ ਕਬੱਡੀ ਦਾ ਕੱਪ ਹੋ ਰਿਹਾ ਵਾ, ਇਹ ਅਜੇ ਚੱਲ ਰਿਹਾ ਵਾ। ਉਹ ਮੈਂ ਪਰਮੇਸ਼ਰ ਦੀ ਅਰਦਾਸ ਬੇਨਤੀ ਕਰਨੀ ਚਾਹੁੰਦਾ ਕਿ ਮਹਾਰਾਜ ਸੁੱਖ ਸ਼ਾਂਤੀ ਦੇ ਨਾਲ ਉਹਨੂੰ ਸਿਰੇ ਚਾੜ੍ਹੇ ਔਰ ਅਗਲੇ ਸਾਲ ਵਾਸਤੇ ਉਹਨੂੰ ਕਰਾਉਣ ਵਾਸਤੇ ਅਸੀਂ ਤਤਪਰ ਹੋਈਏ। ਇੰਨੀਆਂ ਬੇਨਤੀਆਂ ਕਰਦਾ। ਦੇਖਦੇ ਸਭ ਕੁਝ ਦਿਖਦਾ ਹੀ ਆ ਵੀ ਬਾਹਰ ਬੈਨਰ ਲਾ ਗਿਆ ਔਰ ਬਾਹਰ ਲੋਕਾਂ ਦੇ ਵੇਖਣ ਵਾਸਤੇ ਟਰਾਲੀਆਂ ਖੜ੍ਹੀਆਂ ਕੀਤੀਆਂ, ਕੁਰਸੀਆਂ ਲਾਈਆਂ ਗਈਆਂ ਔਰ ਇਹ ਪ੍ਰਬੰਧ ਕੀਤਾ ਗਿਆ ਵੀ ਸਾਰੇ ਇਲਾਕੇ ਨੂੰ ਨਾਲ ਲਿਆ ਗਿਆ ਵਾ। ਔਰ ਅਸੀਂ ਪੁਲਿਸ ਦਾ ਵੀ ਇੰਤਜ਼ਾਮ ਕੀਤਾ ਹੋਇਆ ਇੱਥੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਔਰ ਪਾਰਕਿੰਗ ਦਾ ਵੀ ਪ੍ਰਬੰਧ ਕੀਤਾ ਗਿਆ ਪੂਰਾ ਸਾਰਾ ਹੀ ਸਾਡੇ ਵੱਲੋਂ। ਔਰ ਆਏ ਸੱਜਣਾਂ ਦਾ ਜੀ ਆਇਆਂ ਵੀ ਕਰ ਰਹੇ ਆ, ਜਿਹੜਾ ਵੀ ਇੱਥੇ ਆਉਂਦਾ ਉਹਦਾ ਧੰਨਵਾਦ ਕਰਦੇ ਆ। ਇਹ ਪ੍ਰਬੰਧ ਸਾਡੇ ਵੱਲੋਂ ਕੀਤੇ ਗਏ।
ਬਿਲਕੁਲ ਤਿਆਰ ਨੇ। ਇੱਕ ਪਾਸੇ ਡੀਏਵੀ ਕਬੱਡੀ ਕਲੱਬ ਬਠਿੰਡਾ, ਮੈਦਾਨ ਦੇ ਵਿੱਚ ਉੱਤਮ ਵੀਰ ਕਬੱਡੀ ਕਲੱਬ ਮਹਿਮਦਵਾਲ ਖੇਡੇਗੀ। ਉੱਤਮ ਵੀਰ ਸਾਨੂੰ ਵਿਛੋੜਾ ਦੇ ਗਿਆ, ਉਹਦੀ ਯਾਦ ਵੀ ਬਠਿੰਡਾ ਖੇਡਣ ਜਾ ਰਹੀ ਮੈਦਾਨ ਦੇ ਵਿੱਚ। ਦੀਪ ਸਿੰਘ ਜੀ ਸਰਪੰਚ, ਗੁਰਪ੍ਰੀਤ ਸਿੰਘ ਜੀ ਸਰਪੰਚ, ਕੁਲਦੀਪ ਸਿੰਘ ਜੀ ਸਾਡੇ ਸਾਬਕਾ ਸਰਪੰਚ, ਭੁਪਿੰਦਰ ਸਿੰਘ ਜੀ ਚੀਮਾ, ਲਵਪ੍ਰੀਤ ਸਿੰਘ ਜੀ ਆਸਟ੍ਰੇਲੀਆ, ਗੁਰਪ੍ਰੀਤ ਸਿੰਘ ਜੀ ਆਸਟ੍ਰੇਲੀਆ ਔਰ ਸਾਡੇ ਵੀਰ ਨੇ ਪੰਮਾ USA, Arvinder Singh ji Sonu Punjab police, Jyoti Spain, Babbu Spain, Gurmel Singh ji Canada, Jyoti New Zealand, Gurdev Singh ਜੀ ਠੇਕੇਦਾਰ, ਸਭ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਆਇਆਂ ਜੀ। ਉਹ ਇੱਕ ਸਿੱਬਲ ਹੁੰਦਾ, ਉਹ ਇੱਕ ਸਿੱਬਲ ਹੁੰਦਾ, ਛੱਡ ਰਿਹਾ ਸਿੱਬਲ ਹੁੰਦਾ।
ਲਓ ਕਹਿੰਦੇ ਇੱਕ ਸਿੱਬਲ ਹੁੰਦਾ ਮੇਰੇ ਵੀਰੋ, ਆਓ ਕਹਿੰਦੇ ਇੱਕ ਕਮਾਲ ਹੋ ਰਹੀ ਹੈ। ਲਓ ਕਹਿੰਦੇ ਇਹ ਕੋਟ ਮੱਲੇ ਵਾਲਾ, ਇਹ ਕਮਲ ਰਹੀ ਹੈ ਮੇਰੇ। ਲਓ ਰੇਡ ਜਤਿੰਦਰ ਦੀ ਮਿੱਠੇ ਬਾਈ।
ਜਤਿੰਦਰ ਨੇ ਕਬੱਡੀ ਪਾਈ ਆ ਮੇਰੇ ਮਿੱਤਰੋ ਬਠਿੰਡੇ ਵਾਲੇ ਨੇ। ਉਧਰ ਸਾਡੇ ਗੁਰਮੀਤ ਸਿੰਘ ਜੀ, ਗੁਰਜੀਤ ਸਿੰਘ ਜੀ ਮਸਤ, ਇੰਟਰਨੈਸ਼ਨਲ ਕਬੱਡੀ ਖਿਡਾਰੀ ਸਾਡੇ ਕੋਲ ਪਹੁੰਚੇ ਨੇ। ਕਬੱਡੀ ਕਿਹੜੇ ਦਲੇਰੀ ਦੀ ਹੈ। ਇਧਰਲੇ ਪਾਸੇ ਨਿੱਕਾ ਨਗੌਰ ਵਾਲਾ, ਆਹ ਨਿੱਕਾ।
ਪਿੰਡ ਮੁਕਤਸਰ ਜ਼ਿਲ੍ਹੇ ਦੇ ਵਿੱਚ ਆ। ਇਹ ਵੀ ਵੱਡੇ ਮਾਣ ਵਾਲੀ ਗੱਲ ਹੈ। ਬੁੱਗਾ ਚੱਠਾ ਕਬੱਡੀ ਪਾ ਰਿਹਾ ਮਿੱਠੇ ਬਾਈ। ਇਹ ਗੱਲਾਂ ਵੱਡੀਆਂ ਨੇ, ਇਹ ਗੱਲਾਂ ਬੜੀਆਂ ਨੇ, ਬੁੱਗਾ ਚੱਠੇ ਵਾਲਾ, ਉਹਦੇ ਕਹਿੰਦੇ 2 ਨੰਬਰ ਤੋਂ।
ਤੇ ਹੁਣ ਕਬੱਡੀ ਸੁੱਕੀ ਹੈ।
ਛੱਡਣ ਵਾਲੀ ਏ, ਲੋੜ ਪੈ ਗਈ ਤਾਂ। ਲਓ ਕਹਿੰਦੇ ਰਾਜਾ ਕਾਲੋਕੇ ਵਾਲਾ ਕਬੱਡੀ ਪਾ ਰਿਹਾ ਮਿੱਠੇ ਭਾਈ, ਰਾਜਾ ਆ ਗਿਆ।
ਰਾਜਾ ਕਬੱਡੀ ਪਾ ਰਿਹਾ। ਇਧਰ ਮਦਨ ਕੋਚ ਜੀ ਪਹੁੰਚੇ ਹੋਏ ਆ, ਡਡਵਿੰਡੀ ਵਾਲੇ ਸੁਰਿੰਦਰ ਕੋਚ ਕੋਲ ਬੈਠੇ ਆ। ਦੋਨੇ ਪੇਂਡੂ ਨੇ, ਦੋਨੇ ਗਰਾਈਂ ਨੇ। ਇਧਰ ਪਾਸੇ ਰਾਜੇ ਕਾਲੋਕੇ ਵਾਲੇ ਨੇ ਕਬੱਡੀ ਪਾਈ ਹੈ, ਪਰਲੇ ਪਾਸੇ ਲਵਲੀ ਹੈ, ਉਰਲੇ ਪਾਸੇ ਵੇਖਾਂਗੇ ਮੈਦਾਨ ਨੂੰ ਹੈ ਤੇ ਦੂਜੇ ਪਾਸੇ ਗਗਨ ਹੈ, ਨਾਲ ਗੱਗੀ ਚੱਕ ਦੇਸ ਵਾਲਾ ਹੈ। ਕਹਿੰਦੇ ਆ ਗਿਆ ਮੇਰੇ ਮਿੱਤਰੋ, ਮੈਂ ਬੜੀ ਲਵਲੀ ਕੋਸ਼ਿਸ਼ ਕਰਦਾ ਹੋਇਆ, ਬਾਬਾ ਟੌਪਰ ਜਾਫੀ ਹੈ ਕਿ ਮੁੰਡਾ ਲਵਲੀ, ਲਵਲੀ ਯੂਨਿਟ ਬਣਦਾ, ਇਹ ਲਵਲੀ ਹੈ ਮਾਮਾ।
ਤੇ 2 ਨੰਬਰ ਤੇ ਹਰਮਨ ਲੱਗਾ ਹੈ, ਰਾਜਾ ਧੂੜਕੋਟੀਆ ਤੇ ਨਾਲ ਕਹਿੰਦੇ ਜਗਦੀਪ ਰੱਲੀ ਪਿੰਡ ਵਾਲਾ। ਆ ਕਹਿੰਦੇ ਜੋਤ ਆ, ਇਹਦਾ ਮੱਲੜੀ ਪਿੰਡ ਹੈ, ਇਹ ਮੱਲੜੀ ਪਿੰਡ ਵਾਲਾ, ਪਰ ਪਿੰਡਾ ਸੱਜਣ ਵਾਲੀ ਹੈ ਇੱਕ।
ਹੈ ਮੇਰਾ ਪਿੰਡ ਪੰਜਾਬ ਵਾਲਾ ਮੇਰਾ ਵੀਰ ਦੀਪਾ ਆਇਆ ਸ਼ੇਖੂਪੁਰੀਆ, ਜਿਹਨੇ ਬਹੁਤ ਸਾਰੇ ਅਣਗੌਲੇ ਹੋਏ ਖਿਡਾਰੀ ਜਿਹੜੇ ਆ ਉਹ ਕੈਮਰੇ ਉੱਤੇ ਆਂਦੇ ਤੇ ਸੋਸ਼ਲ ਮੀਡੀਆ ਤੇ ਬਹੁਤ ਸਾਰਾ ਪਿਆਰ ਮਿਲਿਆ। ਧੰਨਵਾਦ ਹੈ। ਗੱਲਾਂ ਬੂਹੇ ਵਾਲਾ, ਉਹਦਾ ਸੁਪਨਾ ਸੀ ਕਿ ਮੈਂ ਬਾਹਰ ਜਾਣਾ ਤੇ ਦੀਪਿਆ ਤੇਰੇ ਕਰਕੇ ਉਹ ਵੀ ਜੱਗਿਆ।
ਰੱਲੇ ਵਾਲਾ ਗਗਨ ਆ ਮੇਰੇ ਵੀਰੋ, ਇਹਦੇ ਇੱਕ ਤਗੜੇ
ਰੱਲੇ ਤੋਂ ਕੋਈ ਰੋਂਦੇ ਤੋਂ ਆਇਆ, ਇਹ ਜਿਉਂਦੇ ਬੰਦੇ ਪਿੰਡ ਦਾ ਪੇਂਡੂ ਹੈ, ਕੇਰਲਾ ਦਾ ਵੱਡਾ ਗੀਤਕਾਰ ਹੈ। ਤਾਰੀ ਕਬੱਡੀ ਪਾ ਰਿਹਾ, ਇੱਕ ਤਾਰੀ ਜੈਤੋ ਵਾਲਾ, ਇੱਕ ਬਿਹਾਰੀਪੁਰੀਆ, ਇੱਕ ਆਹ ਤਾਰੀ ਲਓ ਮੱਲੀ ਜੋ ਪਲੱਡੀ ਕਬੱਡੀ ਕੱਪ ਨਿਊਜ਼ੀਲੈਂਡ ਦਾ ਟੌਪ ਰੇਡਰ ਹੈ। ਇਹ ਵੀ ਕੋਈ ਸ਼ਗਨ ਜਗਮਗ ਤੇ ਕਰਦੇ ਸੋਹਣੇ।
ਲਓ ਨਿੱਕਾ ਨਦੌਰ ਵਾਲਾ, ਇਹ ਮਾਝੇ ਦੀ ਧਰਤੀ ਕਰ ਰਹੀ ਹੈ। ਲਓ ਜਤਿੰਦਰ ਦੀ ਰੇਡ ਪਈ ਹੋਈ ਹੈ, ਉਧਰ ਚਾਰ ਵਾਲਾ ਇੱਕ ਕੰਨੀ ਤੇ ਖੜਾ ਹੈ, ਉਧਰ ਸਾਡੇ ਜੂਨੇ ਥਿਆੜਾ, ਸ਼ੱਬਾ ਥਿਆੜਾ, ਹਰਮਨ ਥਿਆੜੇ ਦੀ ਮਾਰ ਕਰ ਰਿਹਾ ਹੈ। ਲਵਲੀ ਨੂੰ 31,000 ਦੇਣਾ ਹੈ। ਆ ਜੱਗੀ ਇਹ ਚੱਕ ਦੇ ਸੋ ਜਾਣਾ ਹੈ। ਕਰਦਾ ਹੈ, ਧਿੰਮੀ ਮਾਰ ਕਰਦਾ ਹੈ। ਇਹ ਭਲਵਾਨ ਆ।
ਲਓ ਭਲਵਾਨ ਨੇ ਕਬੱਡੀ ਪਾ ਦਿੱਤੀ ਹੈ ਮੇਰੇ ਮਿੱਤਰੋ। ਸਾਡੀਆਂ ਮਾਤਾਵਾਂ ਭੈਣਾਂ ਬੀਬੀਆਂ ਪਹੁੰਚੀਆਂ ਹੋਈਆਂ, ਸਭ ਦਾ ਸਤਿਕਾਰ ਹੈ। ਇਧਰਲੇ ਪਾਸੇ ਆਹ ਵੇਖਾਂਗੇ ਮੁੰਡਾ ਸੁਰੇ, ਇਹ ਕਹਿੰਦੇ ਜੋਧ ਹੈ ਮੰਡੀ ਦਾ ਕੋਸ਼ਿਸ਼ ਕਰਦਾ ਹੋਇਆ, ਪਰ ਨੰਬਰ ਰੇਡਰ ਦਾ। ਨੰਬਰ 20 ਫਰਵਰੀ ਤੇ ਮੇਰੇ ਮਿੱਤਰੋ, ਅੱਜ ਬੁੱਧਵਾਰ ਹੈ, 2025 ਦਾ ਸਾਲ ਹੈ। ਲਓ ਰੇਡ ਦੇ ਪਾ ਕੇ ਨੰਬਰ, ਬੁੱਗਾ ਨੰਬਰ ਜੋੜਦਾ।
ਨਾਲ ਲਾਡੀ ਖੜਾ, ਇਹ ਗੱਲਾਂ ਵੱਡੀਆਂ ਆ, ਮਾਨ ਦੇ ਨਾਲ ਟੱਕਰ ਹੋਈ ਹੈ, ਆ ਪਿੰਡਾ ਸੱਜਣ ਵਾਲੀ ਹੈ। ਮਿੱਠਾ ਜੀ ਦੱਸਿਓ, ਗੱਲ ਵਿਸਤਾਰ ਨਾਲ ਮਾਨ ਦੀ ਟੱਕਰ ਹੋ ਰਹੀ ਹੈ।
ਮਾਨ ਦੀ ਟੱਕਰ ਭਿੰਦੇ ਨਾਲ ਹੋਈ ਹੈ, ਪਰ ਭਿੰਦਾ ਵੀ ਕਹਿੰਦੇ ਟੌਪਰ ਹੈ, ਕੁਝ ਵੀ ਹੋ ਸਕਦਾ ਹੈ। ਉਧਰ ਸਾਡਾ ਸੁੱਖੀ ਬਣ ਇਸ਼ਾਰੇ ਕਰਦਾ ਹੈ ਕਿ ਗਰਾਊਂਡ ਵਿੱਚ ਪੀਣ ਵਾਲਾ ਪਾਣੀ ਹੈ ਨਹੀਂ। ਸੋ ਮੇਰੀ ਬੇਨਤੀ ਹੈ।
ਇਹਨਾਂ ਦਾ ਧੰਨਵਾਦ ਜੀ।
ਯੂਥ ਵੈੱਲਫੇਅਰ ਸਪੋਰਟਸ ਕਲੱਬ ਮੋਠਾਂਵਾਲ ਵੱਲੋਂ ਸਰਦਾਰ ਜਰਨੈਲ ਸਿੰਘ ਗਿਆਨੀ ਦੀ ਪ੍ਰਧਾਨ ਦੀ ਅਗਵਾਈ ਹੇਠ ਮੋਠਾਂਵਾਲ ਦੇ ਨਾਕਾ ਨਿਵਾਸੀਆਂ ਤੇ NRI ਵੀਰਾਂ ਦੇ ਸਹਿਯੋਗ ਨਾਲ 12ਵਾਂ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਅੱਠ ਅਕੈਡਮੀਆਂ ਸੱਦੀਆਂ ਗਈਆਂ, ਜਿਹਦਾ ਫਸਟ ਪਹਿਲਾ ਇਨਾਮ 1.5 ਲੱਖ, ਦੂਜਾ ਇਨਾਮ ਲੱਖ ਰੁਪਈਆ, 70 ਕਿਲੋ ਦੀਆਂ ਟੀਮਾਂ ਦਾ ਪਹਿਲਾ ਪ੍ਰਾਈਜ਼ 71,000, ਦੂਜਾ ਪ੍ਰਾਈਜ਼ 51,000 ਤੇ 65 ਕਿਲੋ ਦੀ ਟੀਮ ਜਿਹੜੀ ਆ ਉਹਦਾ ਪਹਿਲਾ ਪ੍ਰਾਈਜ਼ 31,000, ਦੂਜਾ ਇਨਾਮ 21,000 ਸਾਡਾ ਜਿਹੜਾ ਮੁੱਖ ਮੰਤਵ ਆ ਕਿ ਉਹ ਜਿਹੜੇ ਆਪਣੇ ਪਿੰਡ ਦੇ, ਇਲਾਕੇ ਦੇ ਜਿਹੜੇ ਨੌਜਵਾਨ ਪੀੜ੍ਹੀ ਆ, ਉਹਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਇਹ ਉਪਰਾਲਾ ਕੀਤਾ ਗਿਆ। ਸਾਡਾ ਸਾਰਿਆਂ ਨੇ, ਪਿੰਡ ਵਾਸੀਆਂ ਨੇ, NRI ਵੀਰਾਂ ਨੇ, ਇਲਾਕਾ ਨਿਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ। ਜਿਹੜਾ ਸਾਡਾ ਟੂਰਨਾਮੈਂਟ ਚੱਲ ਰਿਹਾ, ਇਹ ਬਹੁਤ ਵਧੀਆ ਹੋ ਰਿਹਾ। ਅਸੀਂ ਸਾਰੇ ਇਲਾਕਾ ਨਿਵਾਸੀਆਂ ਤੇ NRI ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਆਸ ਦਵਾਉਂਦੇ ਹਾਂ ਕਿ ਅਸੀਂ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਇਹਨੂੰ ਲਗਾਤਾਰ ਚਾਲੂ ਰੱਖਾਂਗੇ ਤੇ ਅਸੀਂ ਉਪਰਾਲਾ ਕਰਾਂਗੇ ਕਿ ਸਾਡੇ ਜਿਹੜੇ ਪਿੰਡ ਦੇ ਨੌਜਵਾਨ ਆ, ਉਹ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੀ ਸਿਹਤ ਦਾ ਖਿਆਲ ਰੱਖਣ, ਉਹ ਖਿਡਾਰੀ ਬਣਨ ਤੇ ਪਿੰਡ ਦਾ ਨਾਂ ਰੌਸ਼ਨ ਕਰਨ। ਅਸੀਂ ਇਹ ਆਪਣੇ ਪਿੰਡ ਦੇ ਨੌਜਵਾਨਾਂ ਤੋਂ ਇਹ ਆਸ ਕਰਦੇ ਹਾਂ। ਦੇਖੋ ਜੀ, ਪੁਰਾਣੀ ਜਿਹੜੀ ਕਬੱਡੀ ਸੀਗੀ, ਉਦੋਂ ਪਹਿਲਾਂ ਇੰਨੇ ਇਨਾਮ ਨਹੀਂ ਸੀ ਹੁੰਦੇ, ਪਲੇਅਰ ਬਹੁਤ ਤਗੜੇ ਸੀਗੇ ਉਦੋਂ। ਜਿੱਦਾਂ ਆਪਣੇ ਇਲਾਕੇ ਦੇ ਸਰਦਾਰ ਬਲਕਾਰ ਸਿੰਘ ਹਰਨਾਮਪੁਰ, ਜਰਨੈਲ ਸਿੰਘ ਗਿਆਨੀ, ਬਲਵਿੰਦਰ ਸਿੰਘ ਤੁੜ, ਨਾਨਾ ਤਲਵੰਡੀ ਚੌਧਰੀਆਂ ਜਾਂ ਹੋਰ ਪੁਰਾਣੇ ਪਲੇਅਰ ਜਿੰਨੇ ਵੀ ਹੋਏ ਆ, ਬੜੇ ਤਗੜੇ ਪਲੇਅਰ ਹੋਏ ਸਾਡੇ ਏਰੀਏ ਦੇ, ਪਰ ਉਦੋਂ ਇੰਨੇ ਇਨਾਮ ਨਹੀਂ ਸੀ। ਉਦੋਂ ਪਲੇਅਰ ਤਗੜੇ, ਹੁਣ ਕਬੱਡੀ ਵਿੱਚ ਬਹੁਤ ਪੈਸਾ ਆ ਗਿਆ। ਵੀ ਕਬੱਡੀ ਤੋਂ ਪਲੇਅਰ ਦੇ ਨਾਲ ਨਾਲ ਕਮੈਂਟੇਟਰ, ਰੈਫਰੀ, ਲਾਈਨਮੈਨ ਜਾਂ ਹੋਰ ਵੀ ਕਿੰਨੇ ਜਾਣਿਆਂ ਦੀ ਰੋਟੀ ਚੱਲਦੀ ਆ। ਕੋਈ ਵੀ ਗੇਮ ਆ, ਉਹਦੇ ਵਿੱਚ ਖਿਡਾਰੀਆਂ ਦੇ ਨਾਲ ਹਰ ਇੱਕ ਦੂਜਿਆਂ ਨੂੰ ਬਹੁਤ ਬੈਨੀਫਿਟ ਹੁੰਦਾ। ਇਸ ਲਈ ਵੱਧ ਤੋਂ ਵੱਧ ਟੂਰਨਾਮੈਂਟ ਕਰਾਉਣੇ ਚਾਹੀਦੇ ਆ, ਜਾਂ ਕਿ ਉਹਦੇ ਨਾਲ ਆਪਣੀ ਇੱਕ ਤੇ ਨਸ਼ਿਆਂ ਤੋਂ ਜਿਹੜਾ ਆਪਾਂ ਉਹ ਰਹਿਤ ਹੁੰਦੇ ਆ ਤੇ ਨਾਲੇ ਚੰਗੀ ਸਿਹਤ ਮਿਲਦੀ ਆ ਜਵਾਨਾਂ ਨੂੰ ਤੇ ਸਿੱਖਣ ਨੂੰ ਬਹੁਤ ਕੁਝ ਮਿਲਦਾ। ਜਿਹੜਾ ਇੱਕ ਖਿਡਾਰੀ ਹੁੰਦਾ ਜੀ, ਉਹਨੂੰ ਜਿੱਤ ਹਾਰ ਦਾ ਪਤਾ ਲੱਗ ਜਾਂਦਾ। ਉਹਨੂੰ ਜਿੱਤ ਜਦੋਂ ਹਾਰਦਾ, ਉਹਨੂੰ ਹਾਰ ਦਾ ਸਾਹਮਣਾ ਕਰਨਾ ਆਉਂਦਾ। ਉਹ ਕਿਤੇ ਵੀ ਦੁਨੀਆ ਦੇ ਵਿੱਚ ਹੋਰ ਕਿਸੇ ਕੰਮ ਦੇ ਵਿੱਚ ਗੇਮ ਛੱਡ ਕੇ ਬਾਅਦ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਉਹਨੂੰ ਹਾਰ ਦਾ ਸਾਹਮਣਾ ਕਰਨਾ ਪਵੇ ਤੇ ਉਹ ਆਪਣਾ ਦਿਲ ਨਹੀਂ ਛੱਡਦਾ, ਕਿਉਂਕਿ ਉਹਨੂੰ ਹਾਰ ਜਿੱਤ ਦਾ ਪਤਾ ਹੁੰਦਾ।
ਸਾਡੇ ਭਰਾ ਲਵ ਹੋਣੀਂ ਪਹੁੰਚੇ ਹੋਏ ਆ, ਧੰਨਵਾਦ ਸਾਡੇ ਭਰਾ। ਸੋ ਮੇਰੀ ਬੇਨਤੀ ਹੈ ਵੀ ਪੀਣਾ ਹੈ ਔਰ ਪਾਣੀ ਜ਼ਿੰਦਗੀ ਹੈ, ਸੋ ਬਿਨਾਂ ਪਾਣੀ ਤੋਂ ਇੱਕ ਪਲ ਨਹੀਂ ਚੱਲਦਾ। ਮੇਰੀ ਬੇਨਤੀ ਆ, ਪੀਣ ਵਾਲਾ ਪਾਣੀ ਸਾਡੇ ਪ੍ਰਬੰਧਕ ਵੀਰ ਸਤਿਕਾਰਯੋਗ ਨੇ, ਉਹ ਪਹੁੰਚਦਾ ਕਰਵਾ ਦੇਣ ਤੇ ਮਿਹਰਬਾਨੀ ਹੋਵੇਗੀ। ਅਗਲਾ match royal sports club Dadauni versus Sarhana Manua.
ਲਾ ਉੱਥੇ ਸਾਡੇ
ਜੋ ਨੰਬਰ ਹੋਰ ਪੇਂਡੂ ਪਾਲੇ ਹੋਣੀਂ, ਕੁਲਵਿੰਦਰ ਹੋਣੀਂ ਇੰਗਲੈਂਡ ਦੇ ਵੱਡੇ ਖੇਡ ਪ੍ਰਮੋਟਰ ਹੈ, ਇਹਨਾਂ ਦੀ ਯਾਰੀ ਸੱਤੇ ਬਠਿੰਡੇ ਨਾਲ ਹੈ। ਇਧਰ ਪਾਸੇ ਕਬੱਡੀ ਪਾ ਰਿਹਾ ਚਾਰਲੀ ਸ਼ਰਮਾ, ਖੇਡ ਆਇਆਂ ਦੀ ਧਰਤੀ ਤੇ ਹੁੰਦੀ ਹੋਈ ਬੱਲੇ ਬੱਲੇ। ਆਹ ਵੇਖਾਂਗੇ ਵੀ ਬਠਿੰਡੇ ਵਾਲੇ ਬਹੁਤੇ ਤੰਦੇ ਆ, ਬਠਿੰਡੇ ਵਾਲੇ ਅੱਜ ਸਿਰਾ ਕਰਦੇ ਹੋਏ ਛੱਡਿਆ ਸ਼ੇਰ ਖਾਣੀ ਨੂੰ।
ਲਓ, ਇਧਰ ਰੇਡ ਪਈ ਹੋਈ ਹੈ, ਕਮਾਲ ਹੋਈ ਜਾਂਦੀ ਹੈ, ਕਮਾਲ ਹੋਈ ਹੈ। ਜਿਹੜਾ ਸਮਾਂ ਸੀਮਤ ਹੈ। ਔਰ ਜਤਿੰਦਰ ਦੀ ਰੇਡ ਮਿੱਠੇ ਬਾਈ ਫੇਰ ਪੈ ਗਈ ਹੈ।
ਜਤਿੰਦਰ ਨੇ ਕਬੱਡੀ ਪਾਈ ਹੈ, ਮੱਧਰੇ ਕੱਦ ਦੀ ਗੋਡੀ ਕਬੱਡੀ ਪਾ ਰਿਹਾ ਮਿੱਤਰੋ। ਪਰਲੇ ਪਾਸੇ ਕੰਗਣਾ ਹੈ, ਨਾਲ ਲਵਲੀ ਹੈ, ਨਾਲ ਗੱਗੀ ਚੱਕ ਦੇ ਰਾਜਾ ਆ। ਇਹ ਲਵਲੀ ਮੇਰੇ ਮਿੱਤਰੋ, ਲਵਲੀ ਦਾ ਮਹਿੰਦਰ ਪਿੰਡ ਹੈ, ਇਹ ਟੌਪਰ ਜਾਫੀ ਹੈ, ਜਿਹਨੇ ਕੈਨੇਡਾ ਬੱਲੇ ਬੱਲੇ ਕਰਾਈ, ਨਿਊਜ਼ੀਲੈਂਡ ਬੱਲੇ ਬੱਲੇ ਕਰਾਈ, ਨੰਬਰ ਜੋੜ ਚੁੱਕਾ। ਅੱਜ ਲਵਲੀ 31,000 ਦਾ ਮਾਣ ਹੋਣਾ, ਲਵਲੀ ਮੁਬਾਰਕਬਾਦ ਹੈ। ਅਗਲੀ ਰੇਡ ਬਗੌਰ ਪਿੰਡ ਦੇ ਨਿੱਕੇ ਦੀ ਪੈਂਦੀ ਹੋਈ।
ਤੇ ਪ੍ਰਮੋਟਰ ਹੈ, ਉਹ ਵੀ ਭਰਾ ਸਾਡੇ ਲਾਈਵ ਧਾਰਾ ਜੋੜੀ ਬੈਠੇ ਹੈ। ਔਰ ਰਾਜਾ ਧੂੜਕੋਟੀਆ, ਓ ਬੱਲੇ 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 ਬੱਲੇ, ਓ ਰਾਜਾ ਧੂੜਕੋਟੀਆ, ਓ ਬੱਲੇ ਬੱਲੇ ਕਰਾ ਗਿਆ ਓ ਤਾੜੀ।
ਤੇਰੇ ਬਲਕਾਰ ਸਿੰਘ ਹਰਾਮਪੁਰ ਦਾ ਧੰਨਵਾਦ ਜੀ ਆਇਆਂ ਨੂੰ ਤੇ ਵੀਰਾ ਭਾਈ ਪਹੁੰਚੇ, ਬਹੁਤ ਬਹੁਤ ਧੰਨਵਾਦ। ਉਧਰ ਸਾਡੇ ਵੀਰ ਨੇ ਜਸਵੰਤ ਪੱਡਾ ਜੀ, ਪਰਮਜੀਤ ਸਿੰਘ ਜੀ ਪੱਡਾ, ਜਗਤਾਰ ਸਿੰਘ, ਜਗਜੀਤ ਸਿੰਘ ਜੀ ਚਾਹਲ, ਮਨਜੀਤ ਪੱਡਾ, ਮਨੀ ਪੱਡਾ, ਲੱਕੀ ਮੋਠਾਂ ਵਾਲੀਆ ਤੇ ਸਾਡੇ ਵੀਰ ਰਿਸ਼ਮਾ ਬੜਾ ਯੂਏਈ ਜਿਹਦਾ।
ਗੱਦੋ ਵਾਲੇ ਭਲਵਾਨ ਦੀ ਫੇਰ ਪੈਣ ਜਾ ਰਹੀ ਹੈ। ਰਾਹ ਕਿਹੜੇ ਖੇਡ ਦੇ ਮੈਦਾਨ ਦੇ ਵਿੱਚ ਲਓ ਗੱਦੋ ਵਾਲੇ ਭਲਵਾਨ ਆ ਗਿਆ। ਇੱਕ ਕਹਿੰਦੇ ਰਾਜਾ ਧੂੜਕੋਟੀਆ ਖੜਾ ਹੈ ਤੇ ਨਾਲ ਜੋਧ ਹੈ। ਇਹ ਜੋਧ ਡੀਏਵੀ ਬਠਿੰਡੇ ਵਾਲੇ ਮਾਣ ਕਰਦੇ ਆ, ਉਧਰ ਕਿਹੜੇ ਮਦਰ ਭਰਾ ਹੁਣੀਂ ਮਾਣ ਕਰਦੇ ਆ, ਪਰ ਕਹਿੰਦੇ ਗੱਦੋ ਵਾਲੀਆ ਤੇ ਗੱਦੋ ਵਾਲੀਆ ਇਹ।
ਲਓ ਗਗਨ ਨੇ ਕਬੱਡੀ ਪਾਈ ਮੇਰੇ ਮਿੱਤਰੋ, ਮੈਚ ਥੋੜਾ ਗਰਮ ਹੋਇਆ। ਆਹ ਲਵਲੀ ਹੈ, ਇਹਦਾ ਅੱਜ 31,000 ਨਾਲ ਸਨਮਾਨ ਹੋਣਾ ਮੇਰੇ ਮਿੱਤਰੋ। ਸੋ ਸਨਮਾਨ ਹੋਣਾ ਵੱਡੇ ਮਾਣ ਵਾਲੀ ਗੱਲ ਹੈ। ਇਹ ਲਵਲੀ ਹੈ ਔਰ ਇਧਰਲੇ ਪਾਸੇ ਹੁੰਦੀ ਹੋਈ ਬੱਲੇ ਬੱਲੇ ਮੇਰੇ ਮਿੱਤਰੋ। ਇਹ ਕਹਿੰਦੇ ਵੀ ਜੱਫਾ ਨੂਰ ਕੇ ਲੱਗਿਆ ਨੰਬਰ ਇਸ ਵੇਲੇ ਕਹਿੰਦੇ ਵੀ।
ਟੋਰ ਵਾਲਾ ਹੈ, ਉੱਥੇ ਧੰਨਵਾਦ ਕਰਾਂਗੇ ਜਿਹਨਾਂ ਨੇ ਅੱਜ ਦਾਲ ਦਾ ਸਨਮਾਨ 11,000 ਦੀ ਨਗਦ ਰਾਸ਼ੀ ਦੇ ਕੇ ਕਰਨਾ ਹੈ। ਲਵ ਢਿੱਲੋਂ, ਤੂੰ ਮਾਣ ਰੱਖਿਆ, ਦਾਲ ਦਾ ਅੱਜ ਸਨਮਾਨ ਕਰਨਾ ਹੈ। ਮਨਦੀਪ ਸੰਧੂ।
21,000 ਨਾਲ ਤੇ 31,000 ਨਾਲ ਲਵਲੀ ਦੇ ਅੱਜ ਦੋ ਸਨਮਾਨ ਹੋਣੇ ਆ। ਲਵਲੀ ਤੈਨੂੰ ਮੁਬਾਰਕ। ਦੇਖਾਂਗੇ ਮੈਦਾਨ ਸਿੰਦਰ ਵਾਲਾ ਕਰਦਾ ਹੈ ਕਮਾਲ, ਪਰ ਭਾਈ ਉਹ ਰੇਡ ਨੰਬਰ ਚੱਠਾ ਬੋਗਾ ਜੋੜਦਾ ਹੈ, ਅਗਲੀ ਰੇਡ ਦੀ ਪੈਂਦੀ ਹੋਈ।
ਲਓ ਚਾਰ ਵੱਜ ਚੁੱਕਾ, ਉਹ ਚਾਰ ਖੜੇ ਜਾਫੀ, ਧਾਵੀ ਆ ਗਿਆ ਭੱਜ ਕੇ, ਕੌਣ ਖਿੱਚੂ ਗਿੱਟੇ, ਕੌਣ ਲੱਗੂ ਭੱਜ ਕੇ।
ਜਾਦੂਗਰ ਹੈ, ਜਿਹੜੇ ਕਹਿੰਦੇ ਬੰਦਾ ਨਾ ਹੁੰਦੇ ਆ। ਦੇ ਵਿੱਚ ਸਰਪੰਚ ਸਾਹਿਬਾਨ ਮੇਰੇ ਸਟੂਡੈਂਟ ਨੇ ਔਰ ਵੱਡੇ ਭਾਜੀ ਸਰਦਾਰ ਜਰਨੈਲ ਸਿੰਘ ਗਿਆਨੀ ਜੀ, ਜਿਨ੍ਹਾਂ ਨੇ ਕਬੱਡੀ ਦੇ ਖੇਤਰ ਦੇ ਵਿੱਚ ਦੁਨੀਆ ਦੇ ਵਿੱਚ ਬਹੁਤ ਹੀ ਤਕੜੀ ਕਬੱਡੀ ਖੇਡੀ ਹੈ ਔਰ ਇਸ ਪਿੰਡ ਦਾ ਹੀ ਨਹੀਂ, ਇਸ ਇਲਾਕੇ ਦਾ, ਪੰਜਾਬ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕੀਤਾ ਹੈ। ਬਾਬਾ ਜੀ ਸਾਡੇ ਔਰ ਸਰਦਾਰ ਬਲਕਾਰ ਸਿੰਘ ਹਰਨਾਮਪੁਰ ਜੀ, ਸਰਦਾਰ ਹਰਦਿਆਲ ਸਿੰਘ ਸ਼ਾਹ ਜੀ, ਬਿੱਲੂ ਜੀ USA ਔਰ ਮੇਰੇ ਗੁਰਵਿੰਦਰ ਸਿੰਘ ਢਿੱਲੋਂ ਜੀ ਸਾਡੇ ਐਸਡੀਐਮ ਦਫ਼ਤਰ ਤੋਂ, ਪ੍ਰੋਫੈਸਰ ਮਦਨ ਜੀ, ਸਾਰਾ ਹੀ ਇਲਾਕਾ ਜਿਹੜਾ ਹੈ, ਮੇਰਾ ਪੁੱਤ ਚੂਪੀ, ਉਹ ਵੀ ਸਪੈਸ਼ਲ ਉਚੇਚੇ ਤੌਰ ਤੋਂ ਨਿਊਜ਼ੀਲੈਂਡ ਤੋਂ ਢਿੱਲੋਂ ਸਾਹਿਬ ਇੱਥੇ ਪਹੁੰਚੇ ਨੇ, ਅੰਮ੍ਰਿਤ ਢਿੱਲੋਂ ਜੀ, ਸਾਰੇ ਹੀ ਬੱਚੇ ਨੇ ਬਹੁਤੇ ਇੱਥੇ ਜਿਹੜੇ ਮੇਰੇ ਬੈਠੇ ਨੇ ਸਟੂਡੈਂਟ ਨੇ ਔਰ ਮੈਨੂੰ ਮਾਣ ਹੈ ਸ਼ੈਲੇ ਔਰ ਸਾਡੇ ਗੁਰਦੇਵ ਮਿੱਠਾ ਜੀ ਤੇ ਕਿ ਉਹਨਾਂ ਨੇ ਮੈਨੂੰ ਮਾਈਕ ਦੇ ਕੇ ਇੱਥੇ ਬੋਲਣ ਦਾ ਮੌਕਾ ਦਿੱਤਾ ਹੈ। ਮੈਂ ਵੀ ਇਸੇ ਹੀ ਧਰਤੀ ਦੇ ਉੱਤੇ ਇੱਥੇ ਹੀ ਪੜ੍ਹ ਕੇ ਵੱਡਾ ਹੋ ਕੇ ਇਹਨਾਂ ਹੀ ਮਿੱਤਰਾਂ ਪਿਆਰਿਆਂ ਦੇ ਵਿੱਚ ਖੇਡ ਮੱਲ ਕੇ ਵੱਡੀ ਨੌਕਰੀ ਤੋਂ ਰਿਟਾਇਰ ਹੋਇਆ ਹਾਂ ਔਰ ਇਹ ਹਸਤੀਆਂ ਸਾਡੇ ਬੈਠੇ ਨੇ ਅੱਜ ਇਸ ਟੂਰਨਾਮੈਂਟ ਵਿੱਚ ਨਹੀਂ ਹਾਜ਼ਰ, ਪਰ ਪੂਰਾ ਵੱਡਾ।
ਮੂਸਰੇ ਜਿਹੜੀ ਗਰਾਊਂਡ ਦੇ ਵਿੱਚ ਜ਼ਰੂਰ ਪੁੱਜੀ ਕੀਤੀ ਜਾਵੇਗੀ।
ਸਾਰੇ ਖਿਡਾਰੀਆਂ ਦਾ, ਸਾਡੀਆਂ ਮਾਤਾਵਾਂ ਭੈਣਾਂ ਦਾ, ਬੱਚੇ ਬਜ਼ੁਰਗਾਂ ਦਾ ਧੰਨਵਾਦ ਕਰਦਾ ਹਾਂ ਕਿ ਵੱਡਿਆਂ ਬਜ਼ੁਰਗਾਂ ਦਾ ਹੱਥ ਰਵੇ ਸਿਰ ਤੇ, ਰੱਬ ਅੱਗੇ ਸਦਾ ਅਰਦਾਸ ਕਰੀਏ, ਰਾਜੇ ਖੇਲੇ ਜੱਗ ਭਾਵੇਂ ਸਾਰਾ। ਗਿਆਨੀ ਸਰਦਾਰ ਜਰਨੈਲ ਸਿੰਘ ਜੀ, ਉਹਨਾਂ ਦੀ ਸਾਰੀ ਕਲੱਬ, ਸਾਰੀ ਪ੍ਰਬੰਧਕ ਕਮੇਟੀ ਤੇ ਨਾਲ ਸਾਡਾ ਬਹੁਤ ਪਿਆਰਾ ਵੀਰ ਹੈ ਸੋਨੀ, ਪੰਜਾਬ ਪੁਲਿਸ, ਤੇ ਇਸ ਨਗਰ ਦਾ ਬਹੁਤ ਪਿਆਰਾ ਵੀਰ, ਨਾਲ ਮਹਾਨ ਕਬੱਡੀ ਖਿਡਾਰੀ ਸ਼ੇਰਾ।